ਇੱਕ ਬੇਨਤੀ ਵੀ ਹੈ, ਜਿਵੇਂ ਤੁਹਾਨੂੰ ਪਤਾ ਹੈ ਕਿ ਹੜ੍ਹਾਂ ਦਾ ਬੜੀ ਮਾਰ ਪੈ ਗਈ ਹੈ ਪੰਜਾਬ ਦੇ ਵਿੱਚ, ਬੜੀ ਤਬਾਹੀ ਮਚੀ ਹੈ। ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ। ਮੀਂਹ ਲਗਾਤਾਰ ਹੀ ਚੱਲ ਰਹੇ ਨੇ ਅਜੇ ਵੀ ਲਗਾਤਾਰ। ਸੋ ਸਾਨੂੰ ਸਾਰਿਆਂ ਨੂੰ ਬਾਣੀ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਜਥਾ ਯੋਗ ਸਾਨੂੰ ਮਦਦ ਕਰਨੀ ਚਾਹੀਦੀ ਹੈ। ਹੜ੍ਹਾਂ ਨੇ ਬੜੇ, ਤੁਸੀਂ ਦੇਖੇ ਹੋਣਾ ਕਿੰਨੇ ਡੰਗਰ ਪਸ਼ੂ ਰੁੜ ਗਏ, ਹੜ੍ਹ ਗਏ ਵਿਚਾਰੇ, ਘਰ ਢਹਿ ਗਏ। ਪੰਜਾਬ ਸਾਡਾ ਗੁਰੂਆਂ ਦਾ ਜੋ ਅਸਥਾਨ ਹੈ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਰਚਨਾ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ। ਸੋ ਇਸ ਕਰਕੇ ਉਹ ਪਿਆਰ ਆਉਂਦਾ ਹੈ। ਸਾਨੂੰ ਜੁੜੇ ਰਹਿਣਾ ਚਾਹੀਦਾ ਆਪਣੀਆਂ ਜੜ੍ਹਾਂ ਦੇ ਨਾਲ, ਆਪਣੇ ਵਿਰਸੇ ਦੇ ਨਾਲ, ਬੱਚਿਆਂ ਨੂੰ ਲੈ ਕੇ ਜਾਣਾ ਚਾਹੀਦਾ ਹੈ। ਬੇਨਤੀ ਕਰਦੇ ਹਨ ਦਾਸ ਕਿ ਅਸੀਂ ਇਤਿਹਾਸ ਪੜ੍ਹ ਸੁਣ ਸਕਦੇ ਹਾਂ ਬਾਹਰ, ਪਰੰਤੂ ਅਸੀਂ ਪੰਜਾਬ ਦੀ ਧਰਤੀ ਤੇ ਜਾ ਕੇ ਉਹ ਦੇਖ ਸਕਦੇ ਹਾਂ ਅੱਖਾਂ ਦੇ ਨਾਲ। ਬੋਲੋ ਸਤਿਨਾਮ। ਉਹ ਧਰਤੀ, ਉਹ ਮਿੱਟੀ, ਉਹ ਸ਼ਹੀਦਾਂ ਦੀ, ਉਹ ਸਾਹਿਬਜ਼ਾਦਿਆਂ ਦੀ, ਉੱਥੇ ਇਤਿਹਾਸ ਉਹ ਦੇਖਿਆ ਜਾ ਸਕਦਾ ਹੈ ਅੱਖਾਂ ਦੇ ਨਾਲ। ਸੋ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ। ਤੇ ਹੜ੍ਹਾਂ ਦੀ ਬੜੀ ਮਾਰ ਪੈ ਗਈ ਹੈ, ਗੁਰੂਆਂ ਦੀ ਧਰਤੀ ਹੈ, ਤੇ ਅਸੀਂ ਉਹਨਾਂ ਦੀ ਮਦਦ ਵੀ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰੀਏ ਪੰਜਾਬ ਜੀਉਂਦਾ ਗੁਰਾਂ ਦੇ ਨਾਂ ਤੇ। ਸਤਿਗੁਰੂ ਜੀ ਮਿਹਰ ਕਰਨ, ਕਿਰਪਾ ਕਰਨ।